ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਦਿਨ ਹੈ ਜੀ ਸ਼ੁੱਕਰਵਾਰ ਦਾ ਤੇ ਬੱਚਿਆਂ ਨੂੰ ਆਪਾਂ ਭੇਜਦੇ ਹਾਂ ਸਕੂਲ। ਅੱਜ ਨਵਦੀਪ ਦਾ ਬਰਥਡੇ ਹੈ, ਉਹ ਜਾਏਗੀ ਸਕੂਲ ਟੋਫੀਆਂ ਲੈ ਕੇ ਤੇ ਆਪਾਂ ਬੱਚਿਆਂ ਨੂੰ ਕਰਕੇ ਤਿਆਰ ਸਕੂਲ ਭੇਜਦੇ ਹਾਂ। ਅੱਜ ਥੋੜੀ ਲੇਟ ਜਾਣਗੇ ਕਿਉਂਕਿ ਇਹਦਾ ਬਰਥਡੇ ਨੇ ਤਿਆਰ ਹੋਣਾ ਸੀ। ਫਿਰ ਆਪਾਂ ਇਹਨੂੰ ਛੱਡ ਆਵਾਂਗੇ ਮੋਟਰਸਾਈਕਲ ਤੇ, ਬੱਸ ਬਹੁਤ ਜਲਦੀ ਆ ਜਾਂਦੀ ਹੈ। ਚਲੋ ਜੀ, ਆਪਾਂ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਦੇ ਹਾਂ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਬਹੁਤ ਸਪੋਰਟ ਕੀਤੀ ਤੁਸੀਂ ਪਹਿਲਾਂ ਵੀ, ਇਸੇ ਤਰ੍ਹਾਂ ਅੱਗੇ ਵੀ ਸਪੋਰਟ ਕਰਨਾ ਤੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਠੀਕ ਹੈ ਜੀ। ਹੁਣ ਧੁੱਪ ਘਟ ਗਈ ਥੋੜੀ ਜੀ, 4:30 ਦਾ ਟਾਈਮ ਹੋ ਗਿਆ। ਇਹ ਕੱਪੜੇ ਪਾਏ ਸੀ ਧੋ ਕੇ, ਕੋਈ ਇੱਧਰ, ਕੋਈ ਤਾਰਾਂ ਭਰੀਆਂ ਨੇ, ਲਾ ਕੇ ਆਪਾਂ ਲਾਉਂਦੇ ਹਾਂ ਜੀ ਤਹਿ ਚਾਹ ਪੀ ਕੇ। ਲਓ ਜੀ, ਆਪਾਂ ਬਣਾਉਂਦੇ ਹਾਂ ਜੀ ਅੱਜ ਆਲੂ ਗੋਭੀ ਤੇ ਥੋੜੇ ਜਿਹੇ ਮਟਰ ਪਾਏ ਨੇ ਵਿੱਚ। ਇਹ ਆਪਾਂ ਤੜਕਾ ਕੱਟ ਲਿਆ, ਕੜਾਈ 'ਚ ਤੇਲ ਪਾ ਕੇ ਧਰ ਦਿੱਤਾ। ਬਾਅਦ ਸ਼ਾਮ ਹੋ ਗਈ ਹੈ ਪੂਰੀ ਤੇ ਆਪਾਂ ਬਣਾਉਂਦੇ ਹਾਂ ਜੀ ਸਬਜ਼ੀ। ਭਾਂਡੇ ਪਏ ਮਾਂਜਣ ਵਾਲੇ, ਬੱਚੇ ਖੇਡ ਰਹੇ ਨੇ। ਖੁਸ਼ੀ। ਹਾਂਜੀ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ ਤੇ ਆਪਾਂ ਜੀਰਾ ਪਾ ਕੇ ਲਾਉਂਦੇ ਜੀ ਤੜਕਾ। ਵੀ ਪਿਆਜ਼ ਆਪਾਂ ਪਾਤੇ ਤੇ ਕੋਲ ਆਪਾਂ ਕੱਟਦੇ ਹਾਂ ਟਮਾਟਰ। ਫਰਿੱਜ 'ਚ ਪਤਾ ਨਹੀਂ ਕਿਉਂ ਪਾਣੀ ਜਿਹਾ ਭਰੀ ਜਾਂਦਾ ਇਹਨਾਂ ਟਮਾਟਰਾਂ 'ਚ ਨਾ, ਜਲਦੀ ਖਰਾਬ ਹੋ ਜਾਂਦੇ ਨੇ। ਲਓ ਜੀ, ਆਪਾਂ ਟਮਾਟਰ ਕੱਟ ਲਏ ਤੇ ਪਿਆਜ਼ ਵੀ ਹੋ ਗਏ ਬਰਾਊਨ ਤੇ ਆਪਾਂ ਪਾਉਂਦੇ ਹਾਂ ਜੀ ਟਮਾਟਰ।
ਕੋਲ ਗੁੰਨ ਲੈਂਦੇ ਆਪਾਂ ਆਟਾ, ਤੇ ਆਟਾ ਗੁੰਨ ਕੇ ਰੱਖਿਆ ਹੋਵੇ, ਰੋਟੀ ਵਧੀਆ ਬਣ ਜਾਂਦੀ ਹੈ।
ਤੇਲ ਮਿਕਸ ਕਰਕੇ ਵੇਖਦੇ ਹਾਂ।
ਮੂੰਹ ਬੰਦ ਕਰੀ ਤੁਸੀਂ। ਜੰਮ ਜੇਗੀ।
ਫਿਰ ਬਣ ਜਾਏਗੀ ਸ਼ਾਇਦ, ਹੈ ਨਾ? ਹੁਣ ਆਪਾਂ ਕੋਈ ਸਟੋਰੀ।
ਲਓ ਜੀ, ਆਟਾ ਆਪਾਂ ਗੁੰਨ ਲਿਆ ਤੇ ਪਰੇ ਤੜਕਾ ਵੀ ਹੋ ਗਿਆ ਆਪਣਾ। ਇਹਨੂੰ ਉਹਨਾਂ 'ਚ ਠਹਿਰ ਕੇ ਪਾਉਂਦੇ ਆਪਾਂ, ਥੋੜਾ ਸੇਕ ਲੱਗ ਜਾਏਗਾ ਤੇ ਆਪਾਂ ਉਨੀ ਦੇਰ ਮਾਂਜਦੇ ਹਾਂ ਜੀ ਕੋਲ ਭਾਂਡੇ। ਭਾਂਡੇ ਮਾਂਜ ਲਏ, ਬੱਚੇ ਦੇ ਟਿਫਨ ਰਹਿ ਗਏ ਸੀ ਮਾਂਜਣ ਵਾਲੇ ਤੇ ਚਾਹ ਬਣਾਈ ਸੀ ਸ਼ਾਮੀ ਤੇ ਸਬਜ਼ੀ ਰੱਖੀ ਕੋਲ, ਬਣ ਜਾਏਗੀ ਹੌਲੀ ਹੌਲੀ। ਆਟਾ ਗੁੰਨ ਲਿਆ ਤੇ ਦੋ ਚਾਰ ਭਾਂਡੇ ਜਿਹੜੇ ਮਾਂਜ ਲਈਏ ਤੇ ਦੇਖਦੇ ਹਾਂ, ਕੱਪੜੇ ਤਹਿ ਲਾਉਣ ਵਾਲੇ ਪਏ ਨੇ, ਉਹ ਲਾ ਲਾਂਗੇ। ਅੱਜ ਆਪਾਂ ਟਾਈਮ ਨਾਲ ਸਬਜ਼ੀ ਵੀ ਬਣਾ ਲਈ, ਆਟਾ ਵੀ ਗੁੰਨ ਲਿਆ, ਭਾਂਡੇ ਵੀ ਮਾਂਜ ਲਏ। ਹੁਣ ਆਪਾਂ ਲਾਵਾਂਗੇ ਕੱਪੜੇ ਤਹਿ।
ਬਸ, ਬਸ। You are now, you now.
ਜੀ ਨਵੂ ਬੈਠੀ ਪੜ੍ਹਾਈ ਕਰ ਰਹੀ ਹੈ ਆਪਣੀ। ਅੱਜ ਮੇਰੀ ਨਵਦੀਪ ਦਾ ਜਨਮ ਦਿਨ ਹੈ। ਸਾਰੇ ਵਿਸ਼ ਕਰਿਓ ਮੇਰੇ ਬੱਚੇ ਨੂੰ। ਵੱਡੇ ਸਕੂਲ ਗਈ ਸੀ ਸਵੇਰੇ, ਮਨਾ ਆਈ, ਟੋਫੀਆਂ ਟੂਫੀਆਂ ਵੰਡ ਆਈ ਹੈ ਤੇ ਹੁਣੇ ਲਿਆ ਕੇ ਆਪਾਂ ਬੱਚਿਆਂ ਨੂੰ ਕੋਈ ਚੀਜ਼ ਦੇ ਦਾਂਗੇ ਖਾਣ ਵਾਸਤੇ, ਪੇਸਟਰੀਆਂ, ਸਮੋਸੇ ਵਗੈਰਾ ਖਾ ਲੈਣਗੇ। ਤੇ ਸ਼ਾਮ ਹੋ ਗਈ ਹੈ ਹੁਣ। ਇਸ ਟਾਈਮ ਨਾ ਥੋੜ੍ਹੀ ਥੋੜ੍ਹੀ ਹਵਾ ਚੱਲਣ ਲੱਗ ਜਾਂਦੀ, ਹਵਾ ਸੋਹਣੀ ਲੱਗਦੀ, ਠੰਡੀ ਠੰਡੀ ਚੱਲਦੀ ਹੈ ਤੇ ਗਰਮੀ ਇੰਨੀ ਨਹੀਂ ਹੁੰਦੀ ਹੁਣ। ਉਹ ਚੁੱਲ੍ਹਾ ਆਪਣਾ ਸੁੱਕ ਗਿਆ, ਕੱਲ੍ਹ ਬਣਾਇਆ ਸੀ।
ਲੋ ਜੀ, ਬਾਬਾ ਜੀ ਲੱਗੇ ਨੇ, ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਦਰਬਾਰ ਸਾਹਿਬ ਤੋਂ, ਤੇ ਬੱਚੇ ਆ ਗਏ ਨੇ ਟਿਊਸ਼ਨ ਤੋਂ ਤੇ ਬਾਹਰ ਹਨੇਰਾ ਹੋ ਗਿਆ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਬਾਏ ਬਾਏ ਜੀ।